ਭਾਜੀ ਭਾਜੀ ਮੇਰਾ ਨਾਮ ਜਰਨੈਲ ਸਿੰਘ ਆ, ਪਿੰਡ ਮੇਰਾ ਦਿਆਲਪੁਰਾ ਜੀ।
ਤੁਹਾਡਾ ਕਿਹੜਾ ਪਿੰਡ ਆ? ਹਾਂਜੀ ਹਾਂਜੀ
ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜ੍ਹਾ ਕੇ ਮੋੜ ਤੋਂ ਬੀਐਸਐਫ ਵਾਲੀ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ।
ਕਿਹੜੇ ਸਕੂਲ ਪੜ੍ਹਦੇ ਤੁਹਾਡੇ ਬੱਚੇ?
ਮੇਰੇ ਕੇਬੀਐਸ ਕੇਂਦਰ ਵਿਦਿਆਲਿਆ ਜੀ।
ਅੱਛਾ ਜੀ।
ਤੇ ਮੈਂ ਉੱਥੋਂ ਜਦੋਂ ਚੌਂਕ ਤੇ ਚੜ੍ਹਾ ਕੇ ਨਾਲ ਨਾਲ ਮੇਰੀ ਗੱਡੀ ਲੀਕ ਤੇ ਲਿਆਉਣ ਡਿਆ ਵੀ ਧੁੰਦ ਕਰਕੇ ਨਹੀਂ ਪਤਾ ਲੱਗਦਾ।
ਹਾਂਜੀ।
ਉਹ ਬੰਦੇ ਨੇ ਕੀ ਕੀਤਾ ਵੀ ਅੱਗੋਂ ਗੱਡੀ ਤੇਜ਼ ਲਿਆਇਆ ਤੇ ਆ ਕੇ ਮੈਨੂੰ ਜਦੋਂ ਇਹ ਰੋਕਿਆ, ਗੱਡੀ ਠੋਕੀ, ਮੇਰਾ ਸਿਰ ਵੱਜਾ ਅੱਗੇ ਉਹਦੇ ਨਾਲ, ਗੱਡੀ ਨਾਲ ਇੱਕਦਮ।
ਅੱਛਾ ਜੀ।
ਜਦੋਂ ਮੇਰੀ ਦੀ ਗੱਡੀ ਹੈ ਸਾਰੀ ਤੀਹ ਦੀ ਪੱਚੀ ਦੀ ਸਪੀਡ ਤੇ, ਦੂਜਾ ਗੇਅਰ ਹੀ ਅਜੇ।
ਅੱਛਾ ਜੀ।
ਇਹਨੇ ਕੀਤਾ ਗੱਡੀ ਤੇਜ਼ ਲਾਈ ਜਾਂਦਾ, ਮੈਂ ਲੇਟ ਆ। ਬ੍ਰੇਕ ਉਹ ਵੇਖੋ ਕਿੱਥੋਂ ਘਰੀਦੀ, ਕਿੱਥੇ ਜਾ ਕੇ ਤੇ ਕਿਹੜੇ ਬੰਨੇ ਨੇ ਗੱਡੀ ਲਿਆ ਕੇ ਮਾਰੀ ਆ।
ਅੱਛਾ ਜੀ, ਕਿਹੜੀ ਵੈਨ ਉਹ?
ਤੇ ਉਲਟਾ ਉਲਟਾ ਮੇਰੇ ਗਲ ਪੈਣ ਤੇ ਦਾਰੂ ਦੇ ਬੋ ਆਉਂਦੀ ਨਾ ਇਹਨਾਂ ਲਾਗੇ। ਵੀਡੀਓ ਸਾਰਿਆਂ ਨੇ ਬਣਾਈਆਂ ਵੀਰਾਂ ਨੇ ਲਾਗੇ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ। ਤਾਂ ਦਾਰੂ ਪੀਤੀ ਜਾਂਦਾ, ਮੈਂ ਤਾਂ ਰਾਤ ਦੀ ਪੀਤੀ ਆ। ਤੇ ਜਿਹੜੇ ਪੇਸ਼ੈਂਟ ਜਿਨ੍ਹਾਂ ਦੇ ਬੱਚੇ ਵਿੱਚ ਸੀ, ਉਹਨਾਂ ਨੇ ਡਰਾਈਵਰ ਨੂੰ, ਮਾਲਕ ਨੂੰ ਕਿਹਾ ਵੀ ਇਹ ਬੰਦਾ ਦਾਰੂ ਪੀਂਦਾ ਜੇ, ਇਹ ਬੰਦਾ ਬਦਲੀ ਕਰ ਦਿਓ। ਉਹ ਬੰਦਾ ਵੀ ਮੈਨੂੰ ਸੂਰੇਪੁਰ ਦਾ ਨੰਬਰ ਦੇ ਕੇ ਗਿਆ ਆਪਣਾ। ਉਹਨੇ ਵੀ ਉਹਨੂੰ ਕਿਹਾ ਵਾ ਵੀ ਇਹ ਬੰਦੇ ਨੂੰ ਨਾ ਵੀਰੇ, ਬੰਦਾ ਠੀਕ ਨਹੀਂ ਹੈਗਾ। ਤੇ ਦਾੜਾ ਛੱਡਿਆ ਉਹਨੇ। ਅਸੀਂ ਵੀ ਕਹਤਾ ਦਾੜਾ ਛੱਡਿਆ, ਅਸੀਂ ਇਹ ਥੋੜਾ ਵੀ ਦਾਰੂ ਪੀ ਕੇ ਗੱਡੀਆਂ ਚਲਾਉਂਦੇ ਫਿਰਦੇ ਆ। ਆਹ ਗੱਲ ਹੋਈ ਹੈ ਤੇ ਅੱਗੋਂ ਵੇਰ ਕੇ ਗਿਆ, ਮਰੋ ਭੱਜ ਗਿਆ ਬੰਦਾ।
ਕਿਹੜੀ ਵੈਨ ਕਿਹੜੀ ਸੀ ਉਹ?
ਵੈਨ
ਮਤਲਬ ਕਿਹੜੇ ਸਕੂਲ ਦੀ ਸੀ?
ਸਕੂਲ ਦੀ ਹੈਗੀ, ਹਰ ਸ੍ਰੀ ਹਰਕ੍ਰਿਸ਼ਨ ਦੀ ਜੇ, ਹਰਕ੍ਰਿਸ਼ਨ ਦੀ ਜੇ।
ਅੱਛਾ, ਹਰਕ੍ਰਿਸ਼ਨ ਸਕੂਲ ਦੀ ਹੈ। ਤੇ ਕਿੰਨੀ ਕੁ ਸਪੀਡ 'ਚ ਹੈਗਾ ਸੀ ਜਦੋਂ ਤੁਹਾਡਾ?
ਉਹਦੀ ਸਪੀਡ ਬਹੁਤ ਹੀ ਆ। ਬ੍ਰੇਕ ਵੇਖੋ ਕਿੱਥੋਂ ਆ, ਵੇਖੋ ਤੁਸੀਂ ਆ ਕੈਮਰੇ ਨਾਲ ਕਿੱਥੋਂ ਬ੍ਰੇਕ ਬੰਦੇ ਨੇ ਮਾਰੀ ਆ। ਸਪੀਡ ਉਹਦੀ ਫੁੱਲ ਸੀ। ਮੇਰੀ ਸਾਰੀ ਵੀਹ ਪੱਚੀ ਦੀ, ਦੂਜਾ ਗੇਅਰ ਹੀ ਅਜੇ। ਹੌਲੀ ਆ ਚੌਂਕ ਚੋਂ ਲੈ ਕੇ ਆਇਆ ਮੈਂ ਗੱਡੀ ਆਪਣੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਵੇਖੋ ਗੱਡੀ ਦਾ ਨੇ ਗੱਲ ਆ, ਟਾਇਰ ਨਵਾਂ ਪਾਇਆ ਮੇਰਾ ਉਹ ਵੀ ਪਾੜਤਾ, ਨਾਲ ਹੀ ਸਿੱਧੀ ਇਹਨੇ ਗੱਡੀ ਵਿੱਚ ਮਾਰ ਕੇ ਆ ਤੁਹਾਡੇ ਸਾਹਮਣੇ ਹੀ ਦਿਖਾਈ ਰਿਹਾ, ਸਕੂਲ ਵਾਲੀ ਬੱਸ ਵਿੱਚ ਇਹਨੇ ਠੋਕੀ ਹੈ। ਤੇ ਵਿੱਚ ਬੱਚੇ ਵਿਚਾਰੇ ਹਰਪਲਾ ਹੋ ਗਏ ਨਾਲ।
ਬੱਚੇ ਵਿੱਚ ਸੀ ਜਦੋਂ ਐਕਸੀਡੈਂਟ ਹੋਇਆ?
ਆ ਦੋ ਬੱਚੇ ਵਿੱਚ ਬੈਠੇ ਸੀ ਅਜੇ। ਤਾਂ ਮੈਂ ਲੇਟ ਹੋ ਗਿਆ, ਲੇਟ ਹੋ ਗਿਆ, ਤੂੰ ਲੋਕਾਂ ਨੂੰ ਹੁਣ ਮਾਰੇਂਗਾ ਵਿੱਚ।
ਅੱਛਾ। ਅੱਛਾ, ਤਾਂ ਨ- ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਕਿਸੇ ਦੇ? ਕੋਈ ਸੱਟ ਫੇਟ ਨਹੀਂ?
ਨਹੀਂ, ਜਾਨੀ ਨਹੀਂ ਹੋਇਆ।
ਕੋਈ ਸੱਟ ਤੇ ਨਹੀਂ ਲੱਗੀ ਤੁਹਾਡੇ?
ਨਹੀਂ, ਸੱਟ ਨਹੀਂ, ਮੇਰਾ ਮੱਥਾ ਇੱਥੇ ਵੱਜਾ ਜਦੋਂ ਇੱਕਦਮ ਗੱਡੀ ਵੱਜੀ ਆ ਮੇਰੇ, ਉਹਦੇ ਨਾਲ ਵੱਜਾ। ਬਾਕੀ ਉਹਦਾ ਠੀਕ ਹੈ। ਗੱਡੀ ਸਾਰੀ ਉਹਨਾਂ ਨੇ ਡੈਂਟ।
ਤਾਂ ਹੁਣ ਹੁਣ ਪੁਲਿਸ ਲੈ ਗਈ ਆ ਉਹਨੂੰ?
ਹਾਂਜੀ
ਹੁਣ ਪੁਲਿਸ ਲੈ ਗਈ ਆ ਉਸ ਡਰਾਈਵਰ
ਹਾਂਜੀ, ਉਹ ਗੱਡੀ ਲੈ ਕੇ ਆਂਦੇ, ਇਹ ਵੀ ਲੈ ਕੇ ਆਓ, ਪਰ ਇਹ ਗੱਡੀ ਚੱਲ ਨਹੀਂ ਰਹੀ, ਸਟਾਰਟ ਨਹੀਂ ਹੋਣ ਰਹੀ।
ਜਿਸ ਨੇ ਜਿਹੜਾ ਡਰਾਈਵਰ ਸੀ ਉਹਨੂੰ ਪੁਲਿਸ ਲੈ ਗਈ ਆ ਕਿ ਨਹੀਂ?
ਨਹੀਂ, ਉਹ ਨਿਕਲ ਗਿਆ ਇੱਥੋਂ।
ਡਰਾਈਵਰ ਮੌਕੇ ਤੇ ਭੱਜ ਗਿਆ। ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੈਂ ਮੰਗ ਕਰਦਾ ਇਹੀ, ਪਹਿਲੀ ਗੱਲ ਤੇ ਜਿਹੜਾ ਇਦਾਂ ਗੱਡੀ ਚਲਾਉਂਦਾ, ਮਾੜੇ ਬੱਚੇ ਕਿਸੇ ਦਾ ਨੁਕਸਾਨ ਜਿੰਨੀ ਵਾਰ ਹੁੰਦੀ ਆ, ਇਦਾਂ ਹੀ ਡਰਾਈਵਰਾਂ ਤੋਂ ਹੁੰਦਾ ਵੀ ਇੱਥੇ ਬੱਚੇ ਦੀ ਬੱਸ ਡਿੱਗ ਪਈ, ਇੱਥੇ ਡਿੱਗ ਪਿਆ, ਇੱਥੇ ਨੁਕਸਾਨ ਹੋ ਗਿਆ। ਮਾਪਿਆਂ ਦੇ ਕੱਲੇ ਕੱਲੇ ਬੱਚੇ, ਕਿਸੇ ਦੇ ਦੋ, ਕਿਸੇ ਦੇ ਇੱਕ ਆ, ਇਹਨਾਂ ਦੇ ਨੱਥ ਪੈਣੀ ਚਾਹੀਦੀ ਆ ਤੇ ਦਾਰੂ ਪੀ ਕੇ ਗੱਡੀ ਚਲਾਉਣੀ। ਤਾਂ ਦੂਜੀ ਜਿਹੜਾ ਮੇਰਾ ਆ ਹੋਇਆ ਕਵਰ, ਗੱਡੀ ਮੇਰੀ ਗੱਡੀ ਇਹਨਾਂ ਨੇ ਭੰਨੀ ਆ, ਉਹ ਗੱਡੀ ਕਵਰ ਹੋਣੀ ਚਾਹੀਦੀ ਹੈ।
ਲੱਗਦਾ ਕਿ ਜਿਹੜੀਆਂ ਸਰਕਾਰ ਨੇ ਚੌਵੀ ਤਰੀਕ ਨੂੰ ਛੁੱਟੀਆਂ ਕੀਤੀਆਂ, ਉਹ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਡਿਕਲੇਅਰ ਕਰਨੀਆਂ ਚਾਹੀਦੀਆਂ ਕਿਉਂਕਿ
ਉਹ ਸਾਰੇ ਪਹਿਲਾਂ ਹੋ ਜਾਣੇ ਚਾਹੀਦੇ। ਮੈਂ ਵੀ ਅੱਜ ਮਜਬੂਰੀ 'ਚ ਬੱਚੇ ਛੱਡ, ਕੱਲ ਮੈਂ ਨਹੀਂ ਭੇਜੇ ਬੱਚੇ ਇਸ ਕਰਕੇ ਵੀ ਧੁੰਦ ਬਹੁਤ ਤੇ ਅੰਮ੍ਰਿਤਸਰ ਜਾਂਦੇ ਬੱਚੇ। ਅੱਜ ਇਸ ਕਰਕੇ ਵੀ ਪ੍ਰਿੰਸੀਪਲ ਨੇ ਗਰਮ ਹੋਣਾ ਵੀ ਤੁਹਾਡੇ ਬੱਚੇ ਕਿਉਂ ਨਹੀਂ, ਤੇ ਮੈਂ ਇਹਨਾਂ ਨੂੰ ਆਖਣਿਆ ਵੀ ਬ- ਬੇਟਾ ਕੋਈ ਨਹੀਂ, ਦੋ ਤਿੰਨ ਦਿਨਾਂ ਕੋਈ ਫਰਕ ਨਹੀਂ ਪੈਣਾ, ਪਰ ਇਹ ਤੁਰੰਤ ਹੀ ਹੋ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਧੂੜ ਪੈ ਰਹੀ ਹੈ ਜਾਨੀ।
ਇਹ ਸਕੂਲ ਵੈਨ ਜਾ ਰਹੀ ਸੀ, ਧੁੰਦ ਬਹੁਤ ਜ਼ਿਆਦਾ ਵਾ ਤੇ ਉਹ ਅ, ਤੇਜ਼ ਹੋਣ ਕਾਰਨ ਉਹਨੇ ਦੂਜੀ ਸਾਈਡ ਕ੍ਰਾਸ ਕਰਨ ਲੱਗਾ ਸੀ, ਆ ਗੱਡੀ ਦੇ ਵਿੱਚ ਮਾਰਤੀ ਆ ਆਲਟੋ ਕਾਰ ਦੇ ਵਿੱਚ।
ਹੁਣ ਜੋ ਇਹਨਾਂ ਦੀ ਬਣਦੀ ਕਾਰਵਾਈ, ਸਕੂਲ ਗੱਡੀ ਆਪਣਾ ਤੇ ਦੋਨੋਂ ਕਾਰ ਜਿਹੜੀਆਂ ਗੱਡੀਆਂ ਵਾ ਥਾਣੇ ਬੁਲਾ ਲਈਆਂ, ਲਵਾ ਲਈਆਂ ਵਾ, ਜੋ ਬਣਦੀ ਕਾਰਵਾਈ ਕਰਦੇ ਆ।
ਹਾਂ, ਇਹਨਾਂ ਦਾ ਇਲਜ਼ਾਮ ਆ ਕਿ ਇੱਕ ਤਾਂ ਉਹ ਡਰਾਈਵਰ ਜਿਹੜਾ ਬੱਸ ਬੜੀ ਤੇਜ਼ ਚਲਾ ਰਿਹਾ ਸੀ, ਦੂਸਰਾ ਇਹਨਾਂ ਦਾ ਇਲਜ਼ਾਮ ਹੈ ਕਿ ਇਹਨੇ ਸ਼ਰਾਬ ਪੀਤੀ ਹੋਈ ਸੀ।
ਨਹੀਂ, ਸ਼ਰਾਬ ਦਾ ਤੇ ਉਹ ਮੌਕੇ ਤੇ ਫਰਾਰ ਹੋ ਗਿਆ। ਸ਼ਰਾਬ ਬਾਰੇ ਹੁਣ ਉਹਦਾ ਮੈਂ ਫੜ ਕੇ ਉਹਦਾ ਮੈਡੀਕਲ ਕਰਾਉਂਦੇ ਆ, ਜੇ ਤੇ ਪਤਾ ਲੱਗਦਾ ਕੁਛ ਤੇ ਕਾਰ- ਕਾਰਵਾਈ ਕਰਾਂਗੇ।